ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ Hoshiarpur ਦਾ ਹਲਕਾ ਚੱਬੇਵਾਲ ਦਾ ਪਿੰਡ ਕੁੱਕੜਾਂ ਜੀ, ਜਿੱਥੋਂ ਕਿ ਚੋਅ ਦਾ ਬੰਨ੍ਹ ਵੀਹ ਅਗਸਤ ਟੁੱਟਾ ਸੀ ਤੇ ਚਾਰ ਸਤੰਬਰ ਤੋਂ ਪ੍ਰਸ਼ਾਸਨ ਦੁਆਰਾ ਬੰਨ੍ਹ ਬੰਨ੍ਹਿਆ ਜਾ ਰਿਹਾ ਹੈ ਚਾਰ ਸਤੰਬਰ ਤੋਂ। ਤੇ ਨਾਲ ਜਿੰਨੇ ਵੀ ਇਲਾਕੇ ਦੀਆਂ ਪਿੰਡ ਹੈਗੇ ਜੀ, ਉਹ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਜੀ। ਪਿੰਡ Baddon, Ajnoha, ਨੰਗਲਾਂ, ਠੰਡਲਾਂ, ਚੈੜਾਂ, ਦਿਲਵੇੜਾ, ਟੋਡਰਪੁਰ, ਰਹੱਲੀ, ਧੱਪੜਾਂ, ਰੂਪੋਵਾਲ, ਕੁੱਕੜਾਂ, ਗੋਪਾਲੀਆਂ, ਡਾਂਡੀਆਂ, ਮੋਗੋਪੱਟੀ, ਇਹ ਸਾਰੇ ਪਿੰਡ ਨਾਲ ਸਹਿਯੋਗ ਕਰ ਰਹੇ ਨੇ। ਲੀਡ ਪਿੰਡ ਕਰ ਰਹੇ ਨੇ Baddon, Ajnoha ਤੇ ਗੋਪਾਲੀਆਂ ਪਿੰਡ ਮੇਨ ਲੀਡ ਕਰ ਰਹੇ ਨੇ। ਤੇ ਲੰਗਰ ਦਾ ਪ੍ਰਬੰਧ ਡੇਲੀ Baddon ਪਿੰਡ ਤੋਂ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਕਰਮ ਸਿੰਘ ਤੋਂ ਆ ਰਿਹਾ ਲੰਗਰ ਜੀ। ਤੇ ਅੱਜ ਚਾਹ ਪਕੌੜੇ ਸੇਵਾ ਪਿੰਡ ਅਜਨੋਹੇ ਤੋਂ ਕੀਤੀ ਗਈ ਹੈ। ਤਾਂ ਅਲੱਗ-ਅਲੱਗ ਪਿੰਡਾਂ ਤੋਂ ਲੋਕ ਸੰਗਤਾਂ ਸੇਵਾ ਵੀ ਕਰ ਰਹੀਆਂ ਪੂਰੀਆਂ ਜੀ। ਤੇ Baddon ਤੋਂ ਅੱਜ ਸੰਤ ਮਈਆ ਦਾਸ ਜੀ ਦੇ ਗੁਰਦੁਆਰਾ ਸਾਹਿਬ ਤੋਂ ਮੁੱਖ ਸੇਵਾਦਾਰ ਬਾਬਾ ਗੁਰਚਰਨ ਸਿੰਘ ਉਹ ਵੀ ਪਹੁੰਚੇ ਹੋਏ ਨੇ, ਸੰਗਤਾਂ ਵਾਸਤੇ ਖਾਣ ਪੀਣ ਵਾਸਤੇ ਸਮਾਨ ਲੈ ਕੇ ਆਏ ਨੇ ਜੀ। ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਮੀਂਹ ਇਸ ਵੇਲੇ ਪੈ ਰਿਹਾ ਜੀ ਤੇ ਕੰਮ ਜ਼ੋਰਾਂ 'ਤੇ ਚੱਲ ਰਿਹਾ। ਤੇ ਪਹਿਲੇ ਦਿਨ ਠੇਕੇਦਾਰ ਦੇ ਛੇ ਲੇਬਰ ਸੀ ਸਿਰਫ, ਫਿਰ ਦੂਏ ਦਿਨ ਦੂਜੇ ਦਿਨ ਪੰਜ ਤਰੀਕ ਨੂੰ ਪਚਵੰਜਾ ਲੇਬਰ ਦੀ ਹੋਈ ਹੈ ਜੀ। ਤੇ ਅਸੀਂ ਤਾਂ ਆਲੇ ਦੁਆਲੇ ਪਿੰਡਾਂ ਵਾਲੇ ਤਾਂ ਸਹਿਯੋਗ ਕਰ ਰਹੇ ਹਾਂ ਨਾਲ ਵੀ ਬੰਨ੍ਹ ਜਲਦੀ ਵਧੀਆ ਮਜ਼ਬੂਤ ਵੱਜ ਜਾਵੇ। ਕੋਈ ਠੇਕੇਦਾਰ ਨੇ ਤਾਂ ਪੈਸੇ ਲੈਣੇ ਠੇਕਾ ਹੋਇਆ ਹੈ, ਠੀਕ ਹੈ ਜੀ। ਤੇ ਠੇਕੇਦਾਰ ਦੀ ਕੱਲ੍ਹ ਤੋਂ ਪਚਵੰਜਾ ਬੰਦੇ ਕੰਮ ਕਰ ਰਹੇ ਨੇ, ਬਾਕੀ ਸੰਗਤਾਂ ਆਲੇ ਦੁਆਲੇ ਪਿੰਡਾਂ ਦੀਆਂ ਸੰਗਤਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਗੀਆਂ ਹੋਈਆਂ ਜੀ। ਟਰਾਲੀਆਂ ਮਿੱਟੀ ਸੁੱਟ ਕੇ ਜਾ ਰਹੀਆਂ ਤੇ ਕਰਾਹ ਨਾਲ ਅੱਗੇ ਪਿੱਛੇ ਮਿੱਟੀ ਕੀਤੀ ਜਾ ਰਹੀ ਹੈ ਜੀ। ਪਹਿਲਾਂ ਅੱਗੇ ਨੂੰ ਖਿੱਚ ਕੇ ਫਿਰ ਬਰੇਨ ਜਿਹਾ ਕਰਕੇ ਪਿੱਛੇ ਧੱਕ ਧੱਕ ਰਹੇ ਆ। ਉਹ ਟਰਾਲੀ ਹੋਰ ਆ ਗਈ ਆ ਮਿੱਟੀ ਦੀ, ਉਹ ਵੀ ਢੇਰ ਕਰਕੇ ਜਾਊਗੀ ਹੁਣ।
ਭਾਈ ਇੱਥੇ ਬਹਿ ਜਾਓ ਨਾਲੇ।
ਸੰਗਤਾਂ ਨੂੰ ਪਕੌੜੇ ਛਕਾਏ ਜਾ ਰਹੇ ਨੇ ਜੀ। ਕਾਫੀ ਸਹਿਯੋਗ ਕਰ ਰਹੀਆਂ ਸੰਗਤਾਂ ਆਲੇ ਦੁਆਲੇ ਪਿੰਡਾਂ ਦੀਆਂ। ਦੇ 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 ਦਿਓ ਗਲਾਸ, ਦੇ ਦਿਓ। ਦਾਲ ਫੁਲਕਾ ਨਾਲ ਖੀਰ ਵੀ ਹੈ ਜੀ। ਲੰਗਰ ਦੀ ਸੇਵਾ ਚੱਲ ਰਹੀ ਹੈ ਜੀ ਤੇ ਲੰਗਰ ਲਗਾਤਾਰ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਕਰਮ ਸਿੰਘ Baddon ਤੋਂ ਸੇਵਾ ਆ ਰਹੀ ਹੈ ਜੀ। ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਦਾ ਜਿਹਨੇ ਉਪਰਾਲਾ ਕੀਤਾ ਲੰਗਰ ਦਾ, ਤੇ ਸੰਗਤਾਂ ਲੰਗਰ ਛਕ ਰਹੀਆਂ ਜੀ ਇਸ ਵਕਤ। ਬੋਰੇ ਭਰ ਕੇ ਨਾਲ ਨਾਲ ਸੀਤੇ ਵੀ ਜਾ ਰਹੇ ਨੇ ਜੀ। ਉਧਰ ਮੇਰੇ ਸੱਜੇ ਪਾਸੇ ਪੋਕਲੈਨ ਮਿੱਟੀ ਪੱਟ ਕੇ ਮੂਹਰੇ ਸਿੱਟ ਰਹੀ ਹੈ ਜੀ ਤੇ ਜੇਸੀਬੀ ਭਰ ਭਰ ਕੇ ਟਰਾਲੀ ਭਰ ਰਹੀ ਹੈ ਜੀ ਆਪਣੇ ਪੰਜੇ ਨਾਲ। ਉਹ ਟਰਾਲੀਆਂ ਵਿੱਚੋਂ ਜਾ ਨਹੀਂ ਸਕਦੀਆਂ, ਇੱਥੇ ਇੱਟਾਂ ਦੀ ਲਾਲ ਇੱਟਾਂ ਦੀ ਸੜਕ ਬਣੀ ਹੋਈ ਆ। ਸੰਗਤਾਂ ਚਾਰ ਤਰੀਕ ਲੱਗੀ ਅੱਜ ਛੇ ਛੇ ਤਰੀਕ ਹੋ ਚੁੱਕੀ ਹੈ ਜੀ। ਸੰਗਤਾਂ ਹੁੰਮ ਹੁਮਾ ਕੇ ਆਲੇ ਦੁਆਲੇ ਪਿੰਡਾਂ ਦੀਆਂ ਪੂਰਾ ਸਹਿਯੋਗ ਕਰ ਰਹੀਆਂ ਜੀ ਤੇ ਬੰਨ੍ਹ ਕਾਫੀ ਕੰਮ ਹੋ ਚੁੱਲਿਆ ਬੰਨ੍ਹ ਦਾ। ਸਾਰੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੋ Baddon ਤੋਂ ਸੰਤ ਮਈਆ ਦਾਸ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਾਬਾ ਗੁਰਚਰਨ ਸਿੰਘ ਜੀ ਪਹੁੰਚੇ ਹੋਏ ਨੇ, ਸੰਗਤਾਂ ਵਾਸਤੇ ਖਾਣ ਪੀਣ ਵਾਸਤੇ ਸਮਾਨ ਲੈ ਕੇ ਆਏ ਹੋਏ ਨੇ ਜੀ। ਧੰਨਵਾਦ ਕਰਦੇ ਉਹਨਾਂ ਦਾ ਵੀ। ਪਿੰਡ Baddon, Ajnoha, ਰਹੱਲੀ, ਰੂਪੋਵਾਲ, ਡਾਡੀਆਂ, ਕੁੱਕੜਾਂ, ਹੋਰ ਵੀ ਜਿੰਨੇ ਆਲੇ ਦੁਆਲੇ ਪਿੰਡਾਂ ਦੇ ਸੰਗਤਾਂ ਪਹੁੰਚੀਆਂ ਹੋਈਆਂ ਸੇਵਾ ਕਰਾਉਣ ਵਾਸਤੇ। ਪਹਿਲਾਂ ਸੰਗਤਾਂ ਨੂੰ ਚਾਹ ਨਾਲ ਪਕੌੜੇ ਛਕਾਏ ਗਏ ਨੇ ਜੀ ਤੇ ਇਸ ਵਕਤ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ।
ਸਾਰੇ ਪਿੰਡਾਂ ਦੇ ਮਿਲ ਕੇ ਕੰਮ ਕਰ ਰਹੇ ਜੀ।
ਉਹ ਤੇ ਜਿੰਨੇ ਸੇਵਾ ਵਾਲੇ ਆ ਉਹਨੇ ਬੋਰੇ ਭਰ ਲਓ ਤੁਸੀਂ। ਅੱਛਾ।
ਬਾਕੀ ਜਿੰਨੇ ਵੀ ਲੇਬਰ ਲੱਗੀ ਹੋਈ ਹੈ ਜਾਂ ਜੇਸੀਬੀ ਵਾਲੇ ਵੀਰ ਨੇ ਜੀ, ਪਜੌੜਾ ਤੋਂ ਸਤਨਾਮ ਸਿੰਘ ਜੀ, ਜੇਸੀਬੀ ਵਾਲੇ ਪੂਰੀ ਟੀਮ ਲੱਗੀ ਹੋਈ ਹੈ ਜੀ ਨਾਲ, ਤੇ ਉਹਨਾਂ ਨੂੰ ਚਾਹ ਪਕੌੜਾ ਛਕਾਇਆ ਜਾ ਰਿਹਾ।
ਹਾਂਜੀ ਹਾਂਜੀ।
ਧੰਨਵਾਦ ਕਰਦੇ ਉਹਨਾਂ ਦਾ ਵੀ। ਤੇਰ੍ਹਵਾਂ ਕ੍ਰੈਡਿਟ ਭਰਿਆ ਜਾ ਰਿਹਾ ਜੀ ਤੇ ਗਾਹਾਂ ਚੌਦਵਾਂ ਗਾਹਾਂ ਤਿਆਰ ਕੀਤਾ ਜਾ ਰਿਹਾ ਜੀ। ਸੰਗਤਾਂ ਹੁੰਮ ਹੁਮਾ ਕੇ ਕੰਮ ਕਰ ਰਹੀਆਂ ਜੀ।
ਉਹ ਬੋਰੇ ਭੇਜ ਛਤਰੀ ਵਾਲੇ ਨੂੰ ਕਹਿ, ਛਤਰੀ ਵਾਲੇ ਨੂੰ ਗਿਆ ਲੈਣ ਗਿਆ, ਉਹਨੇ ਕਹਿਣਾ ਤੇਰੇ ਮਿਸਲ ਪੈਣਾ। ਸ਼ਾਬਾਸ਼ ਸ਼ਾਬਾਸ਼।
ਪਿੰਡ ਰਹੱਲੀ ਤੋਂ ਵੀ ਸੰਗਤ ਸੇਵਾ ਕਰ ਰਹੀ ਹੈ ਜੀ ਅੱਗੇ ਨਾਲ। ਧੰਨਵਾਦ ਕਰਦੇ ਨਾ ਵੀਰਾਂ ਦਾ ਵੀ। ਆ ਨਾਲ ਨਾਲ ਧੁਰ ਤੱਕ ਕਵਰ ਕਰਨਾ ਜੀ। ਇਹਦੇ ਉੱਪਰ ਹਲੇ ਚਾਰ ਫੁੱਟ ਹੋਰ ਰੈਕ ਲੱਗਣੇ ਜੀ, ਚਾਰ ਚਾਰ ਫੁੱਟ ਦੇ ਹੋਰ।